ਸਤਿ ਸ਼੍ਰੀ ਅਕਾਲ ਜੀ, Sandhu dairy farm ਤੇ ਤੁਹਾਡਾ ਸਵਾਗਤ ਹੈ। ਲੈ ਵੀ ਮਿੱਤਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਆ ਨਾ, ਘੋੜੇ ਨਾਬ ਪਿੰਡ ਸੰਗਰੂਰ ਜ਼ਿਲ੍ਹੇ ਦਾ ਪਿੰਡ ਆ। ਜੇ ਗੱਲ ਕਰ ਲਈਏ ਆਪਣੇ ਲਾਗਲਾ ਪਿੰਡ ਆ ਰਾਮਗੜ੍ਹ ਸੰਧੂਆਂ ਦੇ ਅਗਲਾ ਪਿੰਡ ਘੋੜੇ ਨਾਬ। ਜਦੋਂ ਆਪਾਂ ਕੌਰੀਆਂ ਨੂੰ ਜਾਂਦੇ ਆ, ਕੌਰੀਆਂ ਪਾਤੜਾਂ ਦਾ ਏਰੀਆ ਆ ਗਿਆ ਤੇ ਇੱਥੇ ਜੀ ਪਿੰਡ ਪੈ ਜਾਂਦਾ ਇਹ ਘੋੜੇ ਨਾਬ। ਤੇ ਵੀਡੀਓ 'ਚ ਨਾ ਜਿਹੜੀਆਂ ਤਿੰਨ ਪਸ਼ੂ ਦਿਖਾਵਾਂਗੇ, ਤਿੰਨੋਂ ਤੁਹਾਨੂੰ ਝੋਟੀਆਂ ਉਹ ਦਿਖਾਵਾਂਗੇ ਵੀ ਜਾਣੀ ਕਿ ਚੈੱਕ ਪਾਸ। ਚੈੱਕ ਪਾਸ ਦਾ ਮਤਲਬ ਵੀ ਚਾਰ ਪੰਜ ਮਹੀਨੇ ਦੀਆਂ ਗੱਭਣਾਂ ਤੇ ਨਾਲੇ ਦੁੱਧ ਤੇ ਨਾਲੇ ਪਿੱਛੇ ਹੈਗੇ ਨੇ ਆਹ ਬੱਚੇ ਵੀ ਨਾਲ ਨੇ, ਕੱਟੇ ਕੱਟੀਆਂ ਤੇ ਹੀ ਮਿਲਦੇ ਨੇ। ਕਹਿੰਦਾ ਬਾਈ, ਕਹਿੰਦਾ ਸਾਰੀ ਡਿਟੇਲ ਆਪਾਂ ਬਾਈ ਤੋਂ ਲੈ ਲਾਂਗੇ। ਤਿੰਨ ਦਿਖਾਵਾਂਗੇ। ਲੈ ਵੀਡੀਓ ਨੂੰ ਦੇਖਿਓ ਲਾਸਟ ਤੱਕ। ਰੇਟ ਕੋਸ਼ਿਸ਼ ਰਹੂਗੀ ਮੇਰੀ ਵੀ ਜਮੀ ਤੁਹਾਨੂੰ ਨੇੜੇ ਲੱਗ ਕੇ ਕਰਾਈਏ। ਤੇ ਬਾਕੀ ਆਹ ਬੰਦੇ ਨੂੰ ਮਿਲਾ ਦਿੰਨੇ ਆ, ਇਹਦਾ ਨਾਮ ਹੈ ਜੋਰਾ। ਠੀਕ ਹੈ, ਮੈਸਾਂ ਦਵਾਉਣ ਦਾ ਕੰਮ ਕਰਦਾ ਤੂੰ?
ਹੂੰ। ਹਾਂਜੀ।
ਨੰਬਰ ਬੋਲ ਤੇਰਾ।
ਨੰਬਰ ਦੋ ਤਿੰਨ ਕਾਪੀ ਲਿਖਿਆ ਜੋ
ਕਾਨੂੰ
ਉਹ ਉਹ ਨਹੀਂ ਹੈਗਾ, ਅਣਜਾਣ ਹੈ ਬੰਦਾ।
ਤੇਰੇ ਤਾਂ ਹੈਗਾ ਬੋਲੀ।
ਤੇਰਾ ਨੰਬਰ ਹੀ ਨਹੀਂ ਨਿਕਲਿਆ ਸੀ, ਤੇਰੀ ਫ੍ਰੀ ਚ ਐਡ ਕਰਦੇ ਆ। ਕੋਈ ਨਾ ਫੇਰ ਬੋਲ ਦਾਂਗੇ।
ਲੈ ਲਾ।
ਉੱਥੇ ਬਹਿ ਜਾ, ਹਜ਼ਾਰ ਰੁਪਇਆ ਲੱਗੂ ਨੰਬਰ ਨੰਬਰ ਤੇਰੀ ਐਡ ਕਰਾਉਣ ਦਾ।
ਅੱਛਾ।
ਆ ਉੱਥੇ ਆਹ ਲੈ ਜਾ ਫਿਰ ਕਿਹੜਾ ਸਾਹਮਣੇ ਬਾਈ।
ਲਾ।
ਤੇ ਬੋਲ ਦੋ ਜੀ ਨੌ ਤੇ ਨੰਬਰ, ਨੰਬਰ ਤੇ ਨੌ।
ਬਾਈ ਸਤਿ ਸ਼੍ਰੀ ਅਕਾਲ। ਅਠਾਨਵੇਂ ਇੱਕ ਸੌ ਉਨਾਹਠ ਜ਼ੀਰੋ ਸਤਾਈ ਜ਼ੀਰੋ ਅੱਠ ਜ਼ੀਰੋ ਸਤਾਈ ਜ਼ੀਰੋ ਅੱਠ ਜ਼ੀਰੋ ਅੱਠ।
ਹੂੰ ਅਠਾਨਵੇਂ ਇੱਕ ਸੌ ਉਨਾਹਠ ਜ਼ੀਰੋ ਸਤਾਈ ਜ਼ੀਰੋ ਅੱਠ। ਤਿੰਨ ਦਿਖਾ ਦਾਂਗੇ ਫਿਰ, ਰੇਟ ਵੀਡੀਓ ਦੇ ਵਿੱਚ ਹੀ ਕਰ ਦਾਂਗੇ ਹਨਾ।
ਤਿੰਨ ਦਿਖਾ ਦਾਂਗੇ ਵੀਰ ਜੀ। ਆਹ ਵਿੱਚੇ ਕਰ ਦਾਂਗੇ।
ਲੱਤੋਰ ਕੇ ਨਾ ਪਹਿਲੇ ਨੰਬਰ ਵਾਲੀ ਨੂੰ। ਤੂੰ ਆਪਦਾ ਨੰਬਰ ਰੱਖ ਯਾਦ ਕਰਕੇ, ਬੋਲ ਦਾਂਗੇ ਤੇਰਾ ਨੰਬਰ।
ਮੇਰੇ ਨਹੀਂ ਯਾਦ ਹੈਗਾ ਜੋ ਕਾਪੀ ਤੇ ਲਿਖਿਆ ਹੋਇਆ।
ਸਿੱਧੀ ਤੋਰ ਦੇ ਬਾਈ।
ਬਟੂਆ ਤਾਂ ਲਿਖਿਆ ਹੋਇਆ।
ਆਹ ਦੇਖੋ ਥਣ ਥਣ ਵਾਲਾ ਚੰਗਾ ਓਏ। ਨਹੀਂ ਕਿ ਇਹ ਕਿੰਨੇ ਚਿਰ ਦੀ ਗੱਭਣ ਹੈ ਬਾਈ ਓਏ?
ਇਹ ਬਾਈ ਪੰਜ ਮਹੀਨੇ ਦੀ ਗੱਭਣ ਹੈਗੀ, ਪੰਜ ਮਹੀਨਿਆਂ ਦੀ।
ਹੈ ਟਮਾ ਨਾ। ਹਾਂ,
ਚੋਣ ਚਾਣ ਬਹੁਤ ਚੰਗਾ, ਪੰਦਰਾਂ ਕਿਲੋ ਦੁੱਧ ਦਿੱਤਾ ਝੋਟੀ ਤਾਜੀ ਨੇ,
ਲੈ ਕਰਾ ਉਹਨਾਂ ਨੂੰ ਮੋੜ ਕੇ ਸਿੰਗ ਤੇ ਮੂੰਹ ਦਿਖਾ ਯਾਰ ਇਹਦਾ। ਰੇਟ ਜਾਇਜ਼ ਕਰ ਦੇਗਾ।
ਜਮੀ ਜਾਇਜ਼।
ਦੇਖਿਓ ਬੱਟੀਆਂ ਵਾਲਾ ਸਿੰਗ, ਪਿਓਰ ਮੋਹਰਾ ਤੇ ਮੂੰਹ ਦੇਖ ਲਓ ਸਪੈਸ਼ਲ। ਦੰਦਾਂ ਚੋਂ ਚਾਰ ਦੰਦ ਕੱਟੀ ਐ।
ਚਾਰ ਚਾਰ ਦੰਦ ਆ ਬਈ, ਚੌਗੀ ਹੈ ਜਮੀ।
ਤੇ ਸਿੰਗ ਦਿਖਾ ਕੇ ਨਾ ਥੋੜਾ ਜਿਹਾ ਨੀਵਾਂ, ਦੇਖਿਓ ਬਿਊਟੀ ਵਾਲੇ ਤਾਂ ਯਾਰ ਚੱਬ ਕੱਢਦੀ ਐਨ। ਬੱਟੀਆਂ ਵਾਲਾ ਪਿਓਰ ਮੋਹਰਾ ਦਾ ਬਰੀਕ ਸਿੰਗ ਆ, ਅੱਗਿਓਂ ਪਤਲੀ ਤੇ ਪਿੱਛੋਂ ਤੋੜੀ। ਲਿਆ ਲਿਆ ਲਿਆ, ਚੌੜੀ ਐ ਪਿੱਛੋਂ ਐਨ ਪੂਰੀ। ਕਿਹਨਾਂ ਦੁਬਾਰੇ ਫੇਰ ਤੋੜ ਦੇ। ਜਿਹੜਾ ਇਹਨੂੰ ਥਣ ਵੀ ਲੱਗਿਆ ਹੋਇਆ ਨਾ, ਬਹੁਤ ਮਜ਼ਬੂਤ ਆ। ਕੱਟੇ ਦੀ ਮਿਲਦੀ ਆ ਬਾਈ?
ਹਰੇਕ ਮੈਂ ਸਾਨੂੰ ਹੈ ਜੀ ਕੱਟੇ ਤੇ ਮਿਲਦੀ ਹੈ।
ਕੱਟੇ ਤੇ ਕੱਟੇ ਤੇ ਮਿਲਦੀ ਆ। ਥਣ ਦੇਖ ਲਓ ਤੁਸੀਂ, ਆਹ ਦੇਖੋ ਹੁਣ ਜਿੱਦੇ ਕਿਤੇ ਤਾਜੀ ਹੋਊ ਨਾ, ਉਹਦੇ ਤਾਂ ਉਹ ਜੜ ਦੂ ਪੂਰਾ ਪੱਥਰ ਪਿੱਛੇ।
ਪੰਦਰਾਂ ਕਿਲੋ ਭਲੂਣ ਨੇ ਦਿੱਤਾ ਵੀਰ ਜੀ, ਹਰੇਕ ਭਲੂਣ ਨਹੀਂ ਦਿੰਦੀ ਪੰਦਰਾਂ ਕਿਲੋ।
ਹੁਣ ਦੁੱਧ ਕਿੰਨਾ ਤਿਆਰੀ ਦਾ?
ਹੁਣ ਛੇ ਕਿਲੋ, ਛੇ ਕਿਲੋ।
ਹੁਣ ਛੇ ਕਿਲੋ। ਆਹ ਦੇਖੋ ਓਏ, ਬੜਾ ਚੰਗਾ ਲੇਵਾ, ਬੜਾ ਟੂਵੇਂ ਆ ਯਾਰ ਇੱਕ। ਲੈ ਕੇ ਘਰ ਹੁਕਮ ਫਿਰ ਕਿੰਨੇ ਬੰਨ ਦੇ, ਬੰਨ ਦੇ, ਆ ਜਾ ਉੱਥੇ ਬੰਨ ਦੇ। ਟਕਿਆਈ ਨਾਲ ਸੋਚ ਲੈ, ਘਾਬਰਨਾ।
ਖਬਰਦਾਰੀ
ਹਾਂ, ਐ ਟਕਿਆਈ ਜੀ ਨਾਲ ਅੱਗੇ ਹੋ ਜਾ। ਅਗਲਾ ਅਗਲਾ ਇਹਦਾ ਅਗਲਾ ਬੱਚਾ। ਆ ਦੇਖ ਬੱਚੇ ਨਾਲ ਨੇ। ਮੈਸਾਂ ਤਾਂ ਤਾਂ ਨਮਾਤੀਆਂ, ਕੱਟੇ ਨਹੀਂ ਨਮਾਏ ਓਏ।
ਕੱਟੇ ਨਹੀਂ ਨਵਾਏ ਬਾਈ।
ਹਾਂ, ਕੱਟੇ ਨਹੀਂ ਨਮਾਏ।
ਕੱਟੇ ਵੀ ਨੇ ਪੰਜ ਪੰਜ ਸੱਤ ਸੱਤ। ਆ ਦੇਖੋ ਚੀਜ਼ ਆ। ਕਿੰਨੇ ਫਿਰ?
ਇੱਕ ਪੰਦਰਾਂ ਵੀਰ ਜੀ।
ਕੋਈ ਗੱਲਬਾਤ ਗੁੰਜਾਇਸ਼ ਛੋਟ ਕਰਦੇ ਜਮੀ, ਬਸ ਰੱਸਾ ਜੂੜ ਪਾ ਲਾ ਅਗਲੇ ਦੇ, ਰੁਪਈ ਰੁਪਈਆ ਅਗਲੇ ਜੇ ਪੰਜ ਹਜ਼ਾਰ ਕਮਾ ਲਾ ਬਸ।
ਨਹੀਂ ਜਮੀ ਇੱਕ ਪੰਜ ਨੂੰ। ਮੈਂ ਛੋਟੇ ਕਰੂੰਗਾ ਇੱਕ ਪੰਜ ਨੂੰ, ਇੱਕ ਲੱਖ ਪੰਜ ਹਜ਼ਾਰ ਨੂੰ।
ਇੱਕ ਪੰਜ ਨੂੰ ਛੋਟੇ ਕਰਾਂਗੇ। ਛੋਟ ਕਈ ਤਰ੍ਹਾਂ ਦੀ ਆ, ਹਜ਼ਾਰ ਦੋ ਹਜ਼ਾਰ।
ਨਾ ਨਾ ਹੁੰਦੀ ਹੈ ਪੰਜ ਚਾਰ ਸੌ।
ਅੱਛਾ, ਹਰਿਆਣੇ ਵਾਲੀ ਨਹੀਂ ਕਰਦਾ।
ਆਹੋ ਛੋਟ ਕਰੂੰਗਾ। ਨਾ ਹਰਿਆਣਾ ਵਾਲੀ ਨਹੀਂ ਕਰਦਾ ਬਾਈ।
ਹਾਂ, ਝੋਟੀ ਹਰਿਆਣੇ ਦੀ ਹੈ ਕਹਿੰਦਾ, ਪਰ ਛੋਟ ਹਰਿਆਣੇ ਵਾਲੀ ਨਹੀਂ ਕਰਦਾ। ਆਹ ਦੇਖੋ, ਇਹ ਅਗਲਾ ਨੰਬਰ।
ਇਹ ਬਾਈ ਤੀਜੇ ਵਾਸਤੇ ਗੱਭਣ ਹੈ, ਦੂਜੇ ਸੂਈ ਹੈ,
ਹਾਂ ਹਾਂ, ਤੀਜੇ ਵਾਸਤੇ ਗੱਭਣਾ, ਦੂਜੇ ਸੂਈ ਹੋਈ ਆ, ਪੂੰਛ ਪਾਂਛ ਬਰੀਕ ਆ ਗਈ ਹਨਾ।
ਦੂਜੇ ਸੂਈ ਹੋਈ ਹੈ, ਬਰੀਕ ਹੈ ਬਾਈ, ਨਾ ਡਰਦੀ ਹੈ, ਇਹ ਕੈਮਰੇ ਤੋਂ ਡਰਦੀ ਹੈ।
ਨਾ ਡਰਾ ਨਾ ਓਏ, ਐ ਡਰਾ ਨਾ, ਥੋੜਾ ਡਰਾ ਨਾ ਇਧਰੋਂ ਵਿਚਾਰੀ ਨੂੰ। ਇਹਦੇ ਥੱਲੇ ਦੁੱਧ ਕਿੰਨਾ?
ਸੱਤ ਕਿਲੋ ਕੱਟੇ ਦੇ ਮਿਲਦੀ ਹੈ ਵੀਰੇ।
ਇਸੇ ਮਿਲਦੀ ਹੈ ਕੱਟਾ ਕੱਟੀ? ਇਹਦਾ ਭਈ ਕੱਟਾ ਦਸ ਦਸ ਹਜ਼ਾਰ ਦਾ ਕੱਟਾ ਆਉਣਾ।
ਹਾਂ ਬਾਈ,
ਇਹ ਕਿੰਨੇ ਦੀ ਹੋ ਜੂਗੀ?
ਇਹ ਗੱਭਣ ਵੀ ਪੰਜ ਮਹੀਨਿਆਂ ਦੀ ਹੈ ਵੀਰ ਜੀ, ਪੰਜ ਤੋਂ ਉੱਤੇ ਹੈ, ਸੀਮਾ ਲੱਗ ਰਿਹਾ, ਪਿੱਛੇ ਕੱਟਾ ਹੈ।
ਅੱਛਾ, ਪੰਜ ਮਹੀਨੇ ਦੀ ਗੱਭਣ, ਪਿੱਛੇ ਆਹ ਕੱਟਾ। ਦੇ ਫਿਰ ਹੁਕਮ, ਕਿੰਨਾ ਜੋ ਦੁੱਧ ਕਿੰਨੇ ਦੀ ਇੱਕ ਰੁਪਈਏ?
ਪਚਾਸੀ ਹਜ਼ਾਰ ਦੀ, ਛੇ ਕਿਲੋ ਸੱਤ ਕਿਲੋ, ਛੇ ਸੱਤ ਕਿਲੋ ਦੁੱਧ ਹੈ, ਕੱਟੇ ਦੇ ਮਿਲਦੀ ਹੈ।
ਕਿੰਨਾ ਦੁੱਧ? ਛੇ ਕਿਲੋ ਦੁੱਧ ਕੱਟੇ ਦੀ ਮਿਲਦੀ ਆ। ਕਹਿੰਦਾ ਦਸ ਹਜ਼ਾਰ ਦਾ ਕੱਟਾ, ਕਹਿੰਦਾ ਪਚਾਸੀ ਹਜ਼ਾਰ ਚੋਂ ਵੀ ਮਾਨਤਾਨ
ਛੋਟ ਕਰ ਦਾਂਗੇ, ਮਾਨਤਾਨ ਕਰ ਦਾਂਗੇ ਆਏ ਬੰਦੇ ਦਾ।
ਕਰਾਂਗੇ। ਤੇ ਅੱਬੋ ਅਗਲਾ ਨੰਬਰ ਦੱਸੋ ਜੀ। ਆ ਵੀ ਟੌਫੀ, ਆ ਵੀ ਟੌਫੀ ਆ।
ਇਹ ਪੌਣੇ ਛੇ ਮਹੀਨੇ ਦੀ ਗੱਭਣ ਹੈ,
ਇਹਨੂੰ ਵੀ ਲਿਆ ਖੋਲ ਕੇ। ਆ ਥੋੜੀ ਜਿਹੀ ਮੱਝ ਯਾਰ ਨਾ ਆਪਾਂ ਤੋਂ ਡਰਦੀ ਆ ਥੋੜਾ ਜਿਹਾ, ਤਾਂ ਨਹੀਂ ਆਪਾਂ, ਪਰ ਮੱਝ ਊਂ ਤਾਂ ਸੀਲ ਆ।
ਕੈਮਰੇ ਤੋਂ ਡਰਦੀ ਹੈ ਬਈ ਇਹ, ਕੋਈ ਅੰਦਰ ਘਰੇ ਆਉਂਦਾ ਨਹੀਂ ਹੈਗਾ, ਡਰਦੀ ਹੈ,
ਆ ਕੋਈ ਆ ਕੇ ਦੇਖ ਕੇ ਲੈ ਜੇ, ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ, ਜਮੀ ਠੰਡੀ ਹੈ, ਮੇਰੀ ਮੰਮੀ ਚੋਂਦੀ ਹੈ।
ਹੂੰ, ਆ ਆ ਗਈ ਆਪਣੀ ਛੇ ਮਹੀਨਿਆਂ ਦੀ ਗੱਭਣ, ਪੌਣੇ ਛੇ ਮਹੀਨਿਆਂ ਦੀ।
ਪੌਣੇ ਛੇ ਮਹੀਨਿਆਂ ਦੀ।
ਦਿਖਾਈ ਕਿਰਾਂ, ਦਿਖਾਈ ਕਿਰਾਂ, ਦਿਖਾਈ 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 ਸਿੰਘ ਦੇ।
ਸਿੰਘ ਦੇਖ ਮੇਰਾ ਵੀਰ, ਦੁੱਧ ਬਹੁਤ ਦਿੱਤਾ ਝੋਟੀ ਨੇ।
ਇਹ ਵੀ ਪਹਿਲਣ।
ਇਹ ਵੀ ਪਹਿਲਣ ਚਾਰ ਦੰਦ।
ਹਾਂ, ਸਿੰਘ ਬਹੁਤ ਓਰੀਜਨਲ ਹੈ ਨਾ ਯਾਰ, ਜੇ ਥੋੜਾ ਥੋੜਾ ਹੱਥ ਫਿਰ ਜੇ ਹੋਰੇ ਚੀਜ਼ ਬਣ ਜੇ।
ਹਾਂ ਬਾਈ, ਜਮੀ
ਹਾਂ, ਵੱਡਾ ਕੱਦ ਕਾਠ ਆ, ਇਹੀ ਜੀ ਗੱਲ ਨਹੀਂ, ਠੰਡੀ ਸੀ।
ਸਿੰਘ ਦੇ ਠੰਡੀ ਜਮੀ ਹੈ ਬਾਈ। ਇਹ ਬਣੀ ਲੇਟ ਹੈਗੀ ਥੋੜੀ ਜੀ।
ਅੱਛਾ, ਥਣ ਚੈੱਕ ਕਰਾਉਂਦੀ ਆ।
ਹਾਂ, ਪੰਜ ਛੇ ਥਣ ਚੈੱਕ ਕਰਾਉਂਦੀ ਹੈ, ਪਿਓਰਟੀ ਆਪਣੀ।
ਤੋਰੋ ਜੀ ਤੋਰੋ, ਦੁਬਾਰੇ ਫੇਰ ਤੋਰ ਦੇ ਕੇ ਨਾ ਪਿੱਛਾ ਪੁੱਛਾ ਆਪਾਂ ਕਰਾਉਨੇ ਚੈੱਕ ਇਹਦਾ। ਨੇਕ ਕਹਿੰਦਾ ਵੀ ਅੱਜ ਰੇਟ ਜੂੜ ਪਾਉਣ ਵਾਲਾ ਕਰ ਲਾਂਗੇ, ਜੂੜ ਪਾ ਲੇਗਾ ਗਾਹਕ ਦੇ ਹਨਾ।
ਜੂੜ ਪਾਤਾ ਬਾਈ,
ਰੰਗ ਬਾਹਲੇ ਸਪੈਸ਼ਲ ਨੇ, ਰੰਗ ਨਹੀਂ ਉਹੀ ਗੱਲ।
ਝੋਟੀਆਂ ਨਹੀਂ ਮਿਲਦੀਆਂ ਏਦਾਂ ਦੀਆਂ।
ਹੂੰ, ਬਾਹਲੇ ਸਪੈਸ਼ਲ ਜੇ ਰੰਗ ਨੇ ਝੋਟੀਆਂ ਦੇ। ਆਹ ਦੇਖੋ ਰਹਿਣ ਯਾਰ, ਸਾਂਭਣ ਵਾਲੀਆਂ ਚੀਜ਼ਾਂ ਨੇ, ਕੱਟੀਆਂ ਨੂੰ ਵੀ ਤਾਂ ਆਪਾਂ ਕੱਖ ਪਾਉਣੇ।
ਦੋ ਲੱਖ ਦੀ ਝੋਟੀ ਹੈ ਬਾਈ ਇਹ ਗਿਣ ਦੀ।
ਦੋ ਨਹੀਂ ਡੇਢ ਤੱਕ ਹੋ ਜੂ ਸਾਂਭ ਕੇ ਜਿੰਨੀ ਕੁ ਤਿਆਰੀ ਕਰਾਊਗਾ। ਜਦੋਂ ਝੋਲੀ ਝਾਲੀ ਬਾਹਲੀ ਆ, ਪੂੰਛ ਪਾਂਛ ਬਰੀਕ ਆ, ਦੁੱਧ ਦੇਣ ਵਾਲੇ ਕਰੈਕਟਰ ਸਾਰੇ ਪੂਰੇ ਨੇ। ਲਿਆਓ ਜੀ, ਦੱਸੋ ਜੀ ਨੇਕ ਹੁਕਮ ਇਹਦਾ।
ਇਹਦਾ ਪੂਰਾ ਲੱਖ, ਜਮੀ ਪੂਰਾ ਲੱਖ ਲੈਣ ਦੇਣ
ਪੂਰਾ ਲੱਖ। ਜੇ ਇਹ ਤੇ ਪਹਿਲਾ ਨੰਬਰ ਜੋੜਾ ਹੀ ਦੋ ਲੱਖ ਦਾ ਹੋ ਜੂ।
ਕਰ ਦਾਂਗੇ, ਮਾਂ ਤਨ ਕਰ ਦਾਂਗੇ।
ਦੋ ਲੱਖ ਦਾ। ਹਾਂ, ਜੇ ਕੋਈ ਦੋ ਲੈਂਦਾ ਤਾਂ ਕਹਿੰਦਾ ਚਾਹੇ ਦੋ ਲੱਖ ਦੀਆਂ ਲੈ ਲਓ, ਚਾਹੇ ਦੋ ਪੰਜ ਦੀ ਪਹੁੰਚ ਕਰਾ ਲਓ।
ਜੋੜਾ ਲੈਂਦਾ ਦੋ ਲੱਖ ਦਾ ਕਰ ਦਾਂਗੇ, ਦੋ ਪੰਜ ਦੀ ਪਹੁੰਚ ਕਰਾ ਲਓ, ਆਲ ਪੰਜਾਬ ਕਰ ਦਾਂਗੇ,
ਆਲ ਪੰਜਾਬ ਘਰ ਦੂ ਜਿਹੇ ਕਹਿੰਦਾ ਯਾਰ ਦਸ ਹਜ਼ਾਰ ਲੱਗ ਜੇ ਕਿਰਾਇਆ, ਕਈ ਵਾਰੀ ਉਧਰ ਅੰਮ੍ਰਿਤਸਰ ਕਿ ਨੌ ਨੌ ਹਜ਼ਾਰ ਲੱਗ ਜਾਂਦਾ, ਦਸ ਲੱਗ ਜੇ ਪਹੁੰਚ ਕਰ ਦੇਗਾ।
ਕੋਈ ਚੱਕਰ ਨਹੀਂ, ਕਰ ਦਾਂਗੇ, ਮਰਜ਼ੀ ਦਸ ਲੱਗ ਜੀ ਪਹੁੰਚ ਕਰ ਦਾਂਗੇ ਦੋ ਪੰਜ ਚ।
ਥਣਾ ਤੇ ਦੋ ਪੰਜ ਜੇ ਥਣਾ ਤੇ ਇਹਦੀ ਪੂਰ ਛਿੱਟੇ ਦੀ ਗਾਰੰਟੀ, ਚੈੱਕ ਪਾਸ ਦੀ ਗਾਰੰਟੀ।
ਹਾਂ, ਪੂਰ ਆਪਣੀ ਸ਼- ਸ਼- ਜ਼ਿੰਮੇਵਾਰੀ ਹੈ, ਚੈੱਕ ਬਾਸ ਦੀ ਜ਼ਿੰਮੇਵਾਰੀ ਹੈ।
ਹਾਂ, ਚੈੱਕ ਪਾਸ ਦੀ ਗਾਰੰਟੀ। ਲੈ ਇਹਨੂੰ ਲਿਆ ਕੇ ਨਾ ਆਪਾਂ ਲੈ ਫੋਟੋ ਖਿੱਚ ਲਈਏ ਇਹਨਾਂ ਦੋਵਾਂ ਦੀ। ਦੋਏ ਲਿਆ ਇਕੱਠੀਆਂ ਕਰਕੇ ਇਹਦੇ ਲਵੇ ਬੰਨ, ਇੱਥੇ ਬੰਨ ਲੈ ਇਹਨੂੰ, ਇਹਨੂੰ ਪੈਰ ਸਾਈਡ ਤੇ, ਉਹ ਮੱਝੇ ਸਾਈਡ ਤੇ ਕਰਦੇ ਚਾਹੇ।
ਕੱਟਾ ਕਰਤਾ ਹੈ।
ਹਾਂ, ਉਰੇ ਉਰੇ ਕਰ ਲੈ, ਕੱਟੇ ਲਾ ਲੈ ਵਿਚਾਲੇ। ਇਹਨਾਂ ਦੋਵਾਂ ਦੀ ਕਰ ਦਾਂਗੇ ਫੋਟੋ ਤੇ ਫਿਰ ਪਾ ਦਾਂਗੇ YouTube ਤੇ। ਲੈ ਫਿਰ ਕਰ ਦਾਂਗੇ ਇੱਕ ਨੰਬਰ ਕੰਮ। ਹਾਂ, ਉਰੇ ਖੜ ਜਾ ਬਸ।